ਭਾਰਤੀ ਜਨਤਾ ਪਾਰਟੀ ਵੱਲੋਂ ਪੰਦਰਾਂ ਅਗਸਤ ਦੇ ਸਬੰਧ ਵਿੱਚ ਹਰ ਘਰ ਤਿਰੰਗਾ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਲੜੀ ਤਹਿਤ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੀ ਸੰਗਰੂਰ ਇਕਾਈ ਵੱਲੋਂ ਬੀਜੇਪੀ ਦਫ਼ਤਰ ਤੋਂ ਤਿਰੰਗਾ ਯਾਤਰਾ ਕੱਢੀ ਗਈ। ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਤਿਰੰਗਾ ਯਾਤਰਾ ਸੰਗਰੂਰ ਦੇ ਵਿਜੇ ਚੌਂਕ ਪਹੁੰਚ ਕੇ ਮੁਕੰਮਲ ਹੋਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੀਜੇਪੀ ਆਗੂਆਂ ਨੇ ਕਿਹਾ ਕਿ ਦੇਸ਼ ਨੂੰ ਆਜ਼ਾਦੀ ਦਿਵਾਉਣ ਲਈ ਦੇਸ਼ ਦੇ ਮਹਾਨ ਸ਼ੂਰਵੀਰ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ। ਮਹਾਨ ਆਜ਼ਾਦੀ ਘੁਲਾਟੀਆਂ ਦੇ ਉਪਰਾਲਿਆਂ ਨੂੰ ਯਾਦ ਕਰਦਿਆਂ ਇਹ ਤਿਰੰਗਾ ਯਾਤਰਾ ਕੱਢੀ ਗਈ ਹੈ।
ਹਮੇਸ਼ਾ ਦੇਸ਼ ਦੇ ਜਿਹੜੇ ਯੋਧੇ ਨੇ, ਸ਼ਹੀਦ ਨੇ, ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਨੇ। ਇਸੇ ਮੁਹਿੰਮ ਦੇ ਤਹਿਤ ਇਹ ਜਿਹੜਾ ਆਪਣਾ ਆਜ਼ਾਦੀ ਵਾਲਾ ਮਹੀਨਾ, ਖਾਸ ਤੌਰ ਤੇ ਪੰਦਰਾਂ ਅਗਸਤ ਨੂੰ ਆਪਾਂ ਆਜ਼ਾਦੀ ਦਿਵਸ ਮਨਾਉਂਦੇ ਆ, ਇਸੇ ਤਹਿਤ ਅੱਜ ਇੱਕ ਸਾਡਾ ਇਹ ਜਿਹੜਾ ਪ੍ਰੋਗਰਾਮ ਸੀਗਾ ਤਿਰੰਗਾ ਯਾਤਰਾ ਦਾ ਸੀ।
ਅੱਜ ਦਾ ਜੋ ਤਿਰੰਗਾ ਯਾਤਰਾ ਦਾ ਪ੍ਰੋਗਰਾਮ ਸੀ ਜੋ ਕੀਤਾ ਗਿਆ, ਜਿਹਦੇ ਵਿੱਚ ਕਿ ਸਾਡੇ ਸੰਗਰੂਰ ਦੀ ਸ਼ਾਨ ਸ਼੍ਰੀ ਅਰਵਿੰਦ ਖੰਨਾ ਜੀ ਅਤੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਧਰਮਿੰਦਰ ਸਿੰਘ ਦੁਲਟ ਜੀ ਅਤੇ ਸਾਡੇ ਯੁਵਾ ਮੋਰਚਾ ਦੇ ਸਟੇਟ ਦੇ ਵਾਈਸ ਪ੍ਰੈਜ਼ੀਡੈਂਟ ਮਿੱਠੂ ਚੱਡਾ ਜੀ ਅਤੇ ਸਾਡੇ ਯੁਵਾ ਮੋਰਚਾ ਦੀ ਸ਼ਾਨ ਅਨੁਜ ਖੋਸਲਾ ਜੀ ਇਹਦੇ ਵਿੱਚ ਸ਼ਾਮਲ ਰਹੇ ਆ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਆਹਵਾਨ ਹੋਇਆ ਸੀਗਾ ਵੀ ਬਾਰਾਂ ਅਗਸਤ ਨੂੰ ਹੈ ਜਿਹੜੀ ਇਹ ਆਪਣੀ ਤਿਰੰਗਾ ਯਾਤਰਾ ਜਿਹੜੀ ਸਾਰੇ ਭਾਰਤ 'ਚ ਕੱਢਣੀ ਆ।
ਪ੍ਰਧਾਨ ਜੀ ਵੱਲੋਂ ਕਿ ਰੁਕਿਆ ਨਹੀਂ, ਗਲਾ ਸੁੱਕ ਕੇ ਆਊਗਾ ਪਰ ਆਵਾਜ਼ ਰੁਕਦੀ ਨਹੀਂ। ਸਾਡਾ ਛੋਟਾ ਵੀਰ ਇੰਨਾ ਜੋਸ਼ੀਲਾ ਹੈ, ਇੰਨਾ ਜੋਸ਼ੀਲਾ ਕਿ ਆਵਾਜ਼ ਨਿਕਲ ਹੀ ਨਹੀਂ। ਤੇ ਮੈਂ ਹੀ ਬਹੁਤ ਧੰਨਵਾਦੀ ਹਾਂ ਸਾਰੇ ਵੀਰਾਂ ਦਾ ਸੰਗਰੂਰ ਵਾਲੇ, ਜਿਨ੍ਹਾਂ ਨੇ ਇੰਨਾ ਮਾਣ ਦਿੱਤਾ ਇਸ ਪਾਰਟੀ।
ਉਹਦੇ ਤਹਿਤ ਅਸੀਂ ਸੰਗਰੂਰ ਵਨ ਦੇ ਸਾਰੇ ਵਰਕਰ ਅਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣ ਨੇ ਜਿਹੜੇ ਸਾਡੇ ਨਾਲ ਮਿਲ ਕੇ ਤਿਰੰਗਾ ਯਾਤਰਾ ਅਸੀਂ ਕੱਢ ਰਹੇ ਹਾਂ।
ਮੈਂ ਬੜਾ ਹੀ ਖੁਸ਼ਨਸੀਬ ਹਾਂ ਕਿ ਪਾਰਟੀ ਨੇ ਮੈਨੂੰ ਡਿਊਟੀ ਲਾਈ ਇੰਚਾਰਜ ਸੰਗਰੂਰ ਵਨ ਦਾ ਲਾ ਕੇ ਮੇਰੇ ਹੋਰ ਪੰਜ ਜ਼ਿਲ੍ਹੇ ਵੀ ਮੈਨੂੰ ਮਹਾਰਾਜ ਨੇ, ਉਸ ਮਾਲਕ ਨੇ ਡਿਊਟੀ ਲਾਈ ਹੈ, ਜ਼ਰੀਆ ਪਾਰਟੀ ਬਣੀ, ਜਿਨ੍ਹਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਇਸ ਦੇ ਵਿੱਚ, ਇਸ ਹਲਕੇ ਦੇ ਵਿੱਚ ਆ ਕੇ ਵੰਦੇ ਮਾਤਰਮ ਕਹਿ ਕੇ ਤੇ ਇਸ ਰੈਲੀ ਨੂੰ, ਇਸ ਪਦ ਯਾਤਰਾ ਨੂੰ ਸੰਬੋਧਿਤ ਕਰਨ ਲਈ ਮੈਂ ਬਹੁਤ ਹੀ ਸਤਿਕਾਰ।
ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਪ੍ਰੋਗਰਾਮ ਪੂਰੇ ਹਿੰਦੁਸਤਾਨ ਦੇ ਵਿੱਚ ਚਲਾਇਆ ਗਿਆ ਸੀਗਾ ਵੀ ਗਲੀ ਗਲੀ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਆਪਾਂ ਤਿਰੰਗਾ ਯਾਤਰਾ, ਜਿਹੜੀ ਤਿਰੰਗਾ ਯਾਤਰਾ 'ਚ ਇਹ ਦੱਸਿਆ ਜਾਵੇ ਕਿ ਆਪਾਂ ਨੂੰ ਆਜ਼ਾਦੀ ਕਿਵੇਂ ਮਿਲੀ ਹੈ। ਇਹ ਤੁਹਾਨੂੰ ਪਤਾ ਵੀ ਕਿੰਨੇ ਆਪਣੇ ਇੱਥੇ ਸ਼ਹੀਦ ਹੋਏ ਨੇ, ਕਿੱਡੇ ਵੱਡੇ ਵੱਡੇ ਸ਼ਹੀਦ ਹੋ ਕੇ ਫਾਂਸੀਆਂ ਤੇ ਚੜ੍ਹੇ, ਤਾਂ ਜਾ ਕੇ ਆਪਾਂ ਨੂੰ ਇਹ ਤਿਰੰਗਾ ਜਿਹੜਾ ਆਪਣਾ ਆਪਣਾ ਸ਼ਾਨ ਨਾਲ ਲਹਿਰਾਉਂਦਾ ਪੂਰੇ ਵਰਲਡ ਦੇ ਵਿੱਚ।